ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ ਔਰਤ ਦੇ ਕਾਂਡ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਕਰੋੜਪਤੀ ਬਣਨ ਦਾ ਸੁਪਨਾ ਦੇਖਦੇ ਸਨ, ਜਿਸ ਕਰਕੇ ਲੋਕਾਂ ਦੇ 1 ਕਰੋੜ 3 ਲੱਖ ਰੁਪਏ ਇਹਨਾਂ ਦੇ ਵੱਲੋਂ ਠੱਗ ਜਿਹੜੇ ਆ ਠੱਗੇ ਗਏ। ਦਰਅਸਲ ਮੋਗਾ ਪੁਲਿਸ ਨੇ ਇੱਕ ਅਜਿਹੇ ਗਰੋਹ ਦੇ 4 ਮੈਂਬਰਾਂ ਦੇ ਵਿੱਚ 2 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ, ਜੋ ਲੋਕਾਂ ਨੂੰ ਸਸਤੇ ਰੇਟ ਤੇ ਟਰੈਕਟਰ ਬੇਲਰ ਲੈ ਕੇ ਦਿੰਦੇ ਸੀ ਤਾਂ ਮਹਿੰਗੇ ਭਾਅ ਦੇ ਵਿੱਚ ਵੇਚਣ ਦਾ ਝਾਂਸਾ ਦੇ ਕੇ ਠੱਗੀ ਕਰਦੇ ਸਨ। ਅਜਿਹੇ ਦੇ ਵਿੱਚ ਪੁਲਿਸ ਨੇ 1 ਕਰੋੜ 3 ਲੱਖ ਦੀ ਠੱਗੀ ਮਾਰਨ ਵਾਲੇ 4 ਆਰੋਪੀਆਂ ਦੇ ਵਿੱਚੋਂ 2 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਐਫਆਈਆਰ ਦਰਜ ਹੋਈ ਸੀ, ਜਿਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਨਕੁਆਇਰੀ ਕੀਤੀ ਗਈ। ਇਹ ਮਾਮਲਾ 1 ਕਰੋੜ 3 ਲੱਖ 73 ਹਜ਼ਾਰ ਦੀ ਠੱਗੀ ਦਾ ਮਾਮਲਾ ਸੀ। ਉਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਸ ਦੀ ਇਨਕੁਆਇਰੀ ਕਰਕੇ ਐਫਆਈਆਰ ਨੰਬਰ 16/25 ਅੰਡਰ ਸੈਕਸ਼ਨ 420, 465, 467, 468, 471, 120 ਥਾਣਾ ਮਹਿਣ ਦੇ ਵਿੱਚ ਦਰਜ ਰਜਿਸਟਰ ਹੋਈ। ਇਹ ਜੋ ਠੱਗੀ ਸੀ, ਇਸ ਦੇ ਵਿੱਚ ਮਦਈ ਜੋਗਿੰਦਰ ਸਿੰਘ ਨਾਲ ਹੋਈ ਸੀ। ਜਿਹੜਾ ਜੋਗਿੰਦਰ ਸਿੰਘ ਸੀ, ਉਸ ਨੂੰ ਝਾਂਸਾ ਦੇ ਕੇ ਕਿ ਅਸੀਂ ਬੇਲਰ, ਟਰੱਕ ਤੇ ਟਰੈਕਟਰ ਤੇ ਕਾਰਾਂ ਜਿਹੜੀਆਂ ਸਸਤੇ ਰੇਟਾਂ ਤੇ ਲੈ ਕੇ ਅੱਗੇ ਅਸੀਂ ਮਹਿੰਗੀਆਂ ਵੇਚਦੇ ਹਾਂ, ਤੇ ਜੋਗਿੰਦਰ ਸਿੰਘ ਇਹਨਾਂ ਦੇ ਝਾਂਸੇ ਵਿੱਚ ਆ ਗਿਆ ਸੀ। ਇਸ ਦੇ ਵਿੱਚ ਚਾਰ ਦੋਸ਼ੀਆਂ ਤੇ ਬਾਈ ਨੇਮ ਐਫਆਈਆਰ ਦਰਜ ਰਜਿਸਟਰ ਹੋਈ ਸੀ: ਜਸਪ੍ਰੀਤ ਪ੍ਰੈਟੀ, ਸਰਬਜੀਤ ਸਿੰਘ, ਜਸਬੀਰ ਕੌਰ ਤੇ ਸੰਦੀਪ ਕੌਰ। ਉਸ ਤੋਂ ਬਾਅਦ ਤੁਰੰਤ ਐਫਆਈਆਰ ਦਰਜ ਕਰਨ ਤੋਂ ਬਾਅਦ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਸਾਡੀਆਂ ਟੀਮਾਂ ਨੇ ਵਰਕ ਕਰਦੇ ਹੋਏ ਅੱਜ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ, ਜਸਜੀਤ ਸਿੰਘ ਪ੍ਰੈਟੀ ਅਤੇ ਜਸਬੀਰ ਕੌਰ ਨੂੰ ਗ੍ਰਿਫਤਾਰ ਕੀਤਾ ਹੈ। ਫਰਦਰ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ।
ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ ਔਰਤ ਦੇ ਕਾਂਡ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਕਰੋੜਪਤੀ ਬਣਨ ਦਾ ਸੁਪਨਾ ਦੇਖਦੇ ਸਨ, ਜਿਸ ਕਰਕੇ ਲੋਕਾਂ ਦੇ 1 ਕਰੋੜ 3 ਲੱਖ ਰੁਪਏ ਇਹਨਾਂ ਦੇ ਵੱਲੋਂ ਠੱਗ ਜਿਹੜੇ ਆ ਠੱਗੇ ਗਏ। ਦਰਅਸਲ ਮੋਗਾ ਪੁਲਿਸ ਨੇ ਇੱਕ ਅਜਿਹੇ ਗਰੋਹ ਦੇ 4 ਮੈਂਬਰਾਂ ਦੇ ਵਿੱਚ 2 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ, ਜੋ ਲੋਕਾਂ ਨੂੰ ਸਸਤੇ ਰੇਟ ਤੇ ਟਰੈਕਟਰ ਬੇਲਰ ਲੈ ਕੇ ਦਿੰਦੇ ਸੀ ਤਾਂ ਮਹਿੰਗੇ ਭਾਅ ਦੇ ਵਿੱਚ ਵੇਚਣ ਦਾ ਝਾਂਸਾ ਦੇ ਕੇ ਠੱਗੀ ਕਰਦੇ ਸਨ। ਅਜਿਹੇ ਦੇ ਵਿੱਚ ਪੁਲਿਸ ਨੇ 1 ਕਰੋੜ 3 ਲੱਖ ਦੀ ਠੱਗੀ ਮਾਰਨ ਵਾਲੇ 4 ਆਰੋਪੀਆਂ ਦੇ ਵਿੱਚੋਂ 2 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਐਫਆਈਆਰ ਦਰਜ ਹੋਈ ਸੀ, ਜਿਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਨਕੁਆਇਰੀ ਕੀਤੀ ਗਈ। ਇਹ ਮਾਮਲਾ 1 ਕਰੋੜ 3 ਲੱਖ 73 ਹਜ਼ਾਰ ਦੀ ਠੱਗੀ ਦਾ ਮਾਮਲਾ ਸੀ। ਉਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਸ ਦੀ ਇਨਕੁਆਇਰੀ ਕਰਕੇ ਐਫਆਈਆਰ ਨੰਬਰ 16/25 ਅੰਡਰ ਸੈਕਸ਼ਨ 420, 465, 467, 468, 471, 120 ਥਾਣਾ ਮਹਿਣ ਦੇ ਵਿੱਚ ਦਰਜ ਰਜਿਸਟਰ ਹੋਈ। ਇਹ ਜੋ ਠੱਗੀ ਸੀ, ਇਸ ਦੇ ਵਿੱਚ ਮਦਈ ਜੋਗਿੰਦਰ ਸਿੰਘ ਨਾਲ ਹੋਈ ਸੀ। ਜਿਹੜਾ ਜੋਗਿੰਦਰ ਸਿੰਘ ਸੀ, ਉਸ ਨੂੰ ਝਾਂਸਾ ਦੇ ਕੇ ਕਿ ਅਸੀਂ ਬੇਲਰ, ਟਰੱਕ ਤੇ ਟਰੈਕਟਰ ਤੇ ਕਾਰਾਂ ਜਿਹੜੀਆਂ ਸਸਤੇ ਰੇਟਾਂ ਤੇ ਲੈ ਕੇ ਅੱਗੇ ਅਸੀਂ ਮਹਿੰਗੀਆਂ ਵੇਚਦੇ ਹਾਂ, ਤੇ ਜੋਗਿੰਦਰ ਸਿੰਘ ਇਹਨਾਂ ਦੇ ਝਾਂਸੇ ਵਿੱਚ ਆ ਗਿਆ ਸੀ। ਇਸ ਦੇ ਵਿੱਚ ਚਾਰ ਦੋਸ਼ੀਆਂ ਤੇ ਬਾਈ ਨੇਮ FIR ਦਰਜ ਰਜਿਸਟਰ ਹੋਈ ਸੀ, ਜਸਪ੍ਰੀਤ ਪ੍ਰੈਟੀ, ਸਰਬਜੀਤ ਸਿੰਘ, ਜਸਬੀਰ ਕੌਰ ਤੇ ਸੰਦੀਪ ਕੌਰ। ਉਸ ਤੋਂ ਬਾਅਦ ਤੁਰੰਤ FIR ਦਰਜ ਕਰਨ ਤੋਂ ਬਾਅਦ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਸਾਡੀਆਂ ਟੀਮਾਂ ਨੇ ਵਰਕ ਕਰਦੇ ਹੋਏ ਅੱਜ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ, ਜਸਜੀਤ ਸਿੰਘ ਪ੍ਰੈਟੀ ਅਤੇ ਜਸਬੀਰ ਕੌਰ ਨੂੰ ਗ੍ਰਿਫਤਾਰ ਕੀਤਾ ਹੈ। ਫਰਦਰ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ।